ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ। ਪਹਿਲੀ ਗੱਲ ਤਾਂ ਸਾਰੇ ਵੀਰ ਭੈਣ ਬਹੁਤ ਬਹੁਤ ਧੰਨਵਾਦ ਜਿਹੜੇ ਕਮੈਂਟ ਕਰਦੇ ਆ, ਹਨਾ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਸੀ। ਵੀਡੀਓ ਅੱਜ ਦੀ ਬਹੁਤ ਖਾਸ ਆ ਕਿਉਂਕਿ ਹੈ ਗਰਮੀ ਦੇ ਰਿਲੇਟਡ ਹੀ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਪੈਂਦੀ, ਆਪਾਂ ਨੂੰ ਇਹਨਾਂ ਕੋਲ ਠੰਡਾ ਠੰਡਾ ਪੀਏ ਜਿਹਨਾਂ ਨਾਲ ਆਪਣੇ ਅੰਦਰ ਗਰਮੀ ਨਾ ਰਵੇ, ਹਨਾ, ਵੀ ਆਪਾਂ ਨੂੰ ਗਰਮੀ ਘੱਟ ਲੱਗੇ। ਤੇ ਗਰਮੀ ਪੈਂਦੀ ਮੂਲੋਂ ਜ਼ਿਆਦਾ, ਇੰਨੀ ਗਰਮੀ ਪੈਂਦੀ ਆ ਤੁਸੀਂ ਪੁੱਛੋ ਨਾ, ਹਨਾ। ਤੇ ਕੀਤਾ ਕੀ ਜਾਵੇ ਮੈਂ ਗਰਮੀ ਵਿੱਚ? ਤੇ ਆਪਾਂ ਇਹ ਕੁਦਰਤ ਦੇ ਰੰਗ ਆ, ਗਰਮੀ ਨੇ ਤਾਂ ਆਉਣਾ ਹੀ ਆਉਣਾ, ਜਿਵੇਂ ਸਰਦੀ ਨੇ ਆਉਣਾ ਉਵੇਂ ਗਰਮੀ ਨੇ ਵੀ ਆਉਣਾ, ਹਨਾ। ਤਾਂ ਆਪਾਂ ਆਪਦਾ ਬਚਾਅ ਕਿਵੇਂ ਕਰ ਸਕਦੇ ਹਾਂ, ਠੰਡੀ ਚੀਜ਼ ਕਿਹੜੀ ਪੀਏ ਗਰਮੀ ਵਿੱਚ ਜਿਹਨਾਂ ਆਪਾਂ ਨੂੰ ਗਰਮੀ ਬਿਲਕੁਲ ਨਾ ਲੱਗੇ। ਜੇ ਮਾੜੀ ਮੋਟੀ ਗਰਮੀ ਮਿਹਦੇ ਵਿੱਚ ਕਿਸੇ ਦੇ ਹੈ ਵੇ, ਗਰਮੀ ਜ਼ਿਆਦਾ ਲੱਗਦੀ ਹੈ, ਗਰਮੀ ਅੰਦਰ ਜ਼ਿਆਦਾ ਹੈ ਨਾ, ਜਿਵੇਂ ਕਿ ਬਾਥਰੂਮ ਵਗੈਰਾ ਕਈਆਂ ਨੂੰ ਜ਼ਿਆਦਾ ਆਉਂਦਾ ਗਰਮੀ ਨਾਲ, ਹਨਾ। ਆਪਾਂ ਤੁਹਾਨੂੰ ਬਹੁਤ ਹੀ ਵਧੀਆ ਟ੍ਰਿਕ ਦੱਸਦੇ ਆ ਵੀ ਜਿਹਨਾਂ ਤੁਸੀਂ ਇਹ ਚੀਜ਼ ਡਰਿੰਕ ਬਣਾ ਕੇ ਪੀਓ ਤੇ ਤੁਹਾਨੂੰ ਗਰਮੀ ਬਿਲਕੁਲ ਨਹੀਂ ਲੱਗੂ। ਜੇ ਮਾੜੀ ਮੋਟੀ ਗਰਮੀ ਅੰਦਰ ਮਿਹਦੇ 'ਚ ਹੈਗੀ ਆ, ਜ਼ਿਆਦਾ ਬਾਥਰੂਮ ਵਗੈਰਾ ਤੰਗ ਕਰਦਾ, ਤੁਸੀਂ ਇਹ ਡਰਿੰਕ ਤਾਂ ਜ਼ਰੂਰ ਪੀਓ। ਆਜੋ ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿਵੇਂ ਬਣਦੀ ਹੈ ਡਰਿੰਕ। ਹਾਂਜੀ, ਕੀ ਕਰਨਾ, ਆਪਾਂ ਲੈ ਲੈਣਾ ਇੱਕ ਕੱਚ ਦਾ ਗਲਾਸ, ਠੀਕ ਹੈ ਕਿ ਨਹੀਂ? ਉਹਦੇ ਵਿੱਚ ਪਾ ਲੈਣਾ, ਚਾਹੇ ਤਾਂ ਤੁਸੀਂ ਬਰਫ਼ ਹੈਗੀ ਬਰਫ਼ ਪਾ ਲਓ, ਨਹੀਂ ਤਾਂ ਪੂਰਾ ਠੰਡਾ ਠੰਡਾ ਪਾਣੀ, ਪੂਰਾ ਠੰਡਾ ਪਾਣੀ। ਥੋੜਾ ਆਪਾਂ ਠੰਡਾ ਪਾਣੀ ਪਾ ਲਿਆ। ਇਹਦੇ ਵਿੱਚ ਆਪਾਂ ਕੀ ਪਾਉਣੀ ਆ? ਸ਼ੱਕਰ। ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਹਨਾ। ਤੇ ਆਪਾਂ ਪਾਉਣੀ ਸ਼ੱਕਰ। ਸ਼ੱਕਰ ਤਾਂ ਇੰਨੀ ਵਧੀਆ ਚੀਜ਼ ਆ ਨਾ, ਬਹੁਤ ਜ਼ਿਆਦਾ। ਇਹਨੂੰ ਆਪਾਂ ਘੋਲ ਲੈਣਾ ਸਵਾਰ ਕੇ। ਤੁਸੀਂ ਖੰਡ ਦੀ ਵਰਤੋਂ ਨਹੀਂ ਕਰਨੀ ਗੀ, ਖੰਡ ਤਾਂ ਆਪਾਂ ਨੂੰ ਨਿਰੀ ਜ਼ਹਿਰ ਆ, ਹਨਾ। ਤੁਸੀਂ ਸ਼ੱਕਰ ਦੀ ਵਰਤੋਂ ਕਰਨੀ, ਸ਼ੱਕਰ ਬਹੁਤ ਜ਼ਿਆਦਾ ਠੰਡੀ ਹੁੰਦੀ, ਨਾਲੇ ਘੁਲ ਛੇਤੀ ਜਾਂਦੀ, ਨਾਲੇ ਇਹਨਾਂ ਨਾਲ ਕੋਈ ਆਪਾਂ ਨੂੰ ਸ਼ੂਗਰ ਵਗੈਰਾ ਨਹੀਂ ਹੁੰਦੀ ਗੀ। ਤੇ ਬਾਕੀ ਇਹਦਾ ਪਾਣਾ, ਜਿਨ੍ਹਾਂ ਦੇ ਘਰੇ ਪਸ਼ੂ ਰੱਖੇ ਆ, ਸ਼ੱਕਰ ਦਾ ਪਾਣਾ ਪਸ਼ੂਆਂ ਨੂੰ ਪਿਆਇਆ ਜਾਵੇ, ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਦਿੰਦਾ। ਆਪਾਂ ਸਵਾਰ ਕੇ ਇਸ ਚੀਜ਼ ਨੂੰ, ਸ਼ੱਕਰ ਨੂੰ ਵਿੱਚ ਖੋਰ ਲੈਣਾ। ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਐਡ ਕਰਨੀ ਹੈ, ਉਹ ਹੈਗੀ ਗਲੂਕੋਜ਼ ਡੀ। ਥੋੜੀ ਆਪਾਂ ਗਲੂਕੋਜ਼ ਡੀ ਪਾ ਦੇਣੀ ਆ, ਸਰੀਰ 'ਚ ਫੁਰਤੀ ਆ ਜਾਂਦੀ ਇਹਦੇ ਨਾਲ ਵੀ, ਐਨਰਜੀ ਡਰਿੰਕ ਬਣਦੀ ਆ। ਸਵਾਰ ਕੇ ਖੋਲ ਦੇਣਾ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀਆਂ ਆਪਣੀਆਂ ਵੀਡੀਓ ਬਣਦੀਆਂ। ਤੇ ਆਪਣੀ ਆਹ ਚੀਜ਼ ਖੁਰ ਚੁੱਕੀ ਹੈ ਬਿਲਕੁਲ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਕੀ ਪਾਉਣਾ? ਦੁੱਧ, ਕੱਚਾ ਦੁੱਧ, ਥੋੜਾ ਜਿਹਾ ਕੱਚਾ ਦੁੱਧ ਪਾਉਣਾ। ਇਹਨੂੰ ਆਪਾਂ ਹਿਲਾ ਲੈਣਾ।
ਤੇ ਇਹ ਆਪਣੀ ਐਨਰਜੀ ਡਰਿੰਕ ਬਣ ਕੇ ਬਿਲਕੁਲ ਤਿਆਰ ਆ। ਗਰਮੀਆਂ ਵਾਸਤੇ, ਜਿਹਦੇ ਮਿਹਦੇ 'ਚ ਗਰਮੀ ਆ, ਜ਼ਿਆਦਾ ਗਰਮੀ ਲੱਗਦੀ ਆ, ਤੇ ਪੂਰੀ ਐਨਰਜੀ ਡਰਿੰਕ ਬਣ ਚੁੱਕੀ ਆ। ਤੁਸੀਂ ਪਾਣੀ ਹੋਰ ਪਾ ਲਓ ਤੇ ਆਪਣੀ ਡਰਿੰਕ ਬਣ ਕੇ ਬਿਲਕੁਲ ਤਿਆਰ ਆ। ਬਹੁਤ ਹੀ ਵਧੀਆ, ਜ਼ੀਰੋ ਕੋਸਟ ਵਿੱਚ ਹੀ ਬਣ ਜਾਂਦੀ, ਕੋਈ ਬਾਹਲਾ ਸਮਾਨ ਨਹੀਂ, ਘਰ ਦੀਆਂ ਚੀਜ਼ਾਂ ਨਾਰਮਲੀ ਹੁੰਦੀਆਂ। ਤੇ ਪੀਓ ਠੰਡੀ ਠੰਡੀ ਡਰਿੰਕ ਤੇ ਕੱਢੋ ਆਪਣੀ ਗਰਮੀ ਸਰੀਰ ਚੋਂ ਬਾਹਰ। ਹਾਂਜੀ, ਇਹ ਐਨਰਜੀ ਡਰਿੰਕ ਆਪਾਂ ਤਾਂ ਲੱਗੇ ਆ ਪੀਣ, ਜਿਹੜੇ ਨਹੀਂ ਵੀ ਬੱਚੇ ਪੀਂਦੇ ਉਹ ਵੀ ਭੱਜ ਕੇ ਪੀਣਗੇ, ਕਿਉਂਕਿ ਬਹੁਤ ਹੀ ਵਧੀਆ ਤੇ ਟੇਸਟ ਤੇ ਜਮੀ ਬਣਦੀ ਆ। ਇਸ ਨਾਲ ਗਰਮੀ ਦੂਰ ਹੁੰਦੀ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ? ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਵਲੌਗ ਦੇ ਵਿੱਚ। ਬਾਏ ਬਾਏ। ਮੈਂ ਹੁਣ ਡਰਿੰਕ ਪੀ ਲਾਂ ਆਪਦੀ ਐਨਰਜੀ ਵਾਲੀ।